ਪਾਉਣ ਦੇ ਲਈ ਵਾਧਾ ਹੋਇਆ, ਮਲੂਕ ਤਿਆਰ ਹੈ। ਆਓ ਸਾਹਮਣੇ ਇਸ ਵੇਲੇ
ਏ ਕਬੱਡੀ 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 ਕਬੱਡੀ, ਮੱਖਣ ਗੁੱਜਰ ਤੇ ਖੀਰਾਂ ਵਾਲੀਆ ਬੁਲਟ ਆ ਮਾਨਸਾ ਦੇ ਵਿੱਚ ਸਿਰਾ ਹੋਣ ਲੱਗਿਆ। ਇੱਕ ਵਾਰੀ ਤਾੜੀਆਂ ਮਾਰਿਓ ਝੰਡੇ ਵਾਲਿਓ।
ਓਏ
ਬਣਦਾ ਵੀ ਅੱਜ ਪਿੰਡ ਮੇਲਾ, ਜੇ ਪਿੰਡ ਹੁੰਦੇ ਗੱਲ ਹੋਰ ਹੋਣੀ ਸੀ, ਪਰ ਸਾਰੇ ਯਾਰ ਦੋਸਤ ਸੋਨੀ ਦੇ ਆਏ ਐ। ਲੈ ਵੀ ਫੱਕਰ ਝੰਡੇ ਵਾਲਿਆ ਤੇਰਾ ਵੀ ਧੰਨਵਾਦ ਹੈ। ਪਰ ਇਧਰ ਗੁਰਵਿੰਦਰ ਘਾਂਗਾ ਹੋ ਗਿਆ ਮੂਹਰੇ। ਲਓ ਦੋ ਖਿਡਾਰੀਆਂ ਦੇ ਦਰਮਿਆਨ ਚੱਲਦਾ ਹੋਇਆ ਮੁਕਾਬਲਾ, ਇਹਨੂੰ ਘਾਂਗੇ ਵਾਲਾ ਕਹਿੰਦੇ ਐ।
ਆ ਇਹ ਅੜੇ ਗੱਡੇ ਆਹ ਪੱਟਾਂ ਤੇ ਥਾਪੀਆਂ ਵੱਜਦੀਆਂ। ਹਰਿਆਣੇ ਵਾਲੇ ਦੀ ਰੇਡ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੈ ਰਹੀ ਹੈ। ਇੱਕ ਪਾਸੇ ਸੋਨੀ ਟੀਮ, ਆਹ ਕੁੰਡੀ ਅੜ ਗਈ, ਕੁੰਡੀ ਅੜ ਗਈ, ਕੁੰਡੀ ਅੜ ਗਈ। ਆਹ ਬੱਲੇ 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 ਬੱਲੇ, ਇੱਥੇ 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 ਕਬੱਡੀ ਕਬੱਡੀ।
ਇੱਥੇ ਰੱਖ ਕਬੱਡੀ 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 ਏ ਕਬੱਡੀ
ਆ ਕੌਣ ਰੱਖੂ ਆ ਮੱਲ ਚੋਟੀ ਦਾ ਬੱਤੀਵੇਂ ਕੈਨੇਡਾ ਕੱਪ ਦਾ ਉੱਤਮ ਰੇਡ। ਆਹ ਸ਼ੇਰ ਲਿਆ ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਤੇ ਬੁਲਟ, ਬੁਲਟ ਤੇ ਕਾਂਗੇ ਵਾਲਾ, ਕਾਂਗੇ ਵਾਲਾ ਬੁਲਟ, ਕਾਂਗੇ ਵਾਲਾ ਬੁਲਟ ਤੌਰ ਤੇ ਪੁੱਜੇ ਹੋਇਆ।
ਏ ਇੱਥੇ ਇੱਥੇ ਕਬੱਡੀ ਕਬੱਡੀ ਏ ਏ
ਗੱਲਾਂ ਬਾਤਾਂ ਵੱਡੀਆਂ, ਗੱਲਾਂ ਬਾਤਾਂ ਵੱਡੀਆਂ।
ਟਾਰਜਨ ਟਾਰਜਨ, ਲਓ ਦੇਸੀ ਤੇ ਟਾਰਜਨ, ਦੇਸੀ ਤੇ ਟਾਰਜਨ, ਦੇਸੀ ਤੇ ਟਾਰਜਨ, ਦੇਸੀ ਤੇ ਟਾਰਜਨ, ਇੱਥੇ ਰੱਖ ਏ, ਇੱਥੇ ਰੱਖ ਏ, ਬੱਲੇ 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 ਬੱਲੇ, ਲੈ ਗਿਆ ਚੱਕ ਕੇ, ਲੈ ਗਿਆ ਚੱਕ ਕੇ, ਲੈ ਗਿਆ ਚੱਕ ਕੇ।
ਏ ਚੱਕ ਲਿਆ, ਚੱਕ ਲਿਆ।
ਨਾਲ ਕਹਿੰਦੇ ਟਾਰਜਨ ਵੀ ਤਿਆਰ ਹੈ, ਪਈ ਹੋਈ ਰੇਡ ਤੇ ਕੌਣ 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 ਕਿਹੜਾ ਬੱਲੇ ਬੱਲੇ ਕਰਾਵੇਗਾ? ਹੇ
ਇੱਥੇ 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 ਝੋਟਾ ਅੜ ਗਿਆ, ਝੋਟਾ ਅੜ ਗਿਆ, ਝੋਟਾ ਅੜ ਗਿਆ, ਝੋਟਾ ਅੜ ਗਿਆ।
ਕਿਆ ਬਾਤ ਹੈ, ਸਿਰਾ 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 ਹੋ ਗਿਆ।
ਬੱਲੇ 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 ਬੱਲੇ, ਸਿਰਾ ਹੋਣ ਲੱਗਾ, ਸਿਰਾ ਹੋਣ ਲੱਗਾ, ਅੱਤ ਹੋ ਗਈ।
ਖੀਰਾਂ ਵਾਲੀ ਹੈ ਬੁਲਟ ਲੱਭੂ ਦੀ ਗੱਲ ਪਈ ਹੋਈ ਰੇਡ, ਇੱਕ ਪਾਸੇ ਖੀਰਾਂ ਵਾਲੀ ਆ ਬੁਲਟ ਹੋ ਗਿਆ ਮੂਰੇ। ਲਓ ਦੋ ਖਿਡਾਰੀਆਂ ਦੇ ਦਰਮਿਆਨ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਇਹ ਆ ਖੀਰਾਂ ਵਾਲੀ ਆ ਹਰਮਨ ਬੁਲਟ, ਤਰਸੇਮ ਪੜਾਲ ਦਾ ਪੋਤਰਾ, ਗੱਲ ਕਹਿੰਦੇ ਮੁਸ਼ਕਲ ਬਣਾ ਗਿਆ। ਏ ਹੁਣ ਨਹੀਂ ਗੱਲ ਮੁਸ਼ਕਲ, ਕਿਆ ਬਾਤ ਹੈ।
ਆਓ ਨਹੀਂ ਰੀਸਾ। ਇਹ।